ਆਵੇਂਗੀ ਤੂੰ ਮੇਰੇ ਪੁੱਤ ਨੂੰ, ਤੂੰ ਨੀ ਇਹਨੂੰ ਰਹਿਣ ਦਿੰਦੀ।
ਮੈਂ ਨਹੀਂ 12 ਕਾਲੀ, ਤੂੰ 12 ਕਾਲੀਆਂ ਜੇ ਮੈਂ ਫੇਰ 12
ਵੇ ਤੇਰਾ ਤਾਂ ਭਰਾ ਹੈ ਇਹ, ਤੂੰ ਤਾਂ ਸਿਆਣਾ ਬਣ ਜਾ, ਤੂੰ ਤਾਂ ਨਾ ਇਹਦੇ ਮਗਰ ਲੱਗ, ਘਰ ਪੱਟੂ ਹੀ ਇਹ ਆਪਣਾ।
ਇਹੋ ਜਿਹੇ ਭਰਾ ਤੋਂ ਕੀ ਕਰਾਉਣਾ ਜਿਹੜਾ ਡੱਕ ਕੇ ਮੂਤੀ।
ਨਹੀਂ ਜਾਂਦੀ ਕਿ ਰੋਜ਼ ਅੱਗ ਸਿੱਟਣੀ, ਮੈਂ ਤਾਂ ਕਹਦਾ ਵੀ ਰੇਲ ਬਣਾ ਦੇ, ਮੈਂ ਤਾਂ ਕੋਈ ਨਹੀਂ ਛਡਾਉਂਦਾ।
ਓਏ ਨਾ ਹੀ ਤੂੰ ਮੇਰੇ ਮਗਰ।
ਹਾਂ, ਮੈਂ ਤਾਂ ਕਹਦਾ ਸਮਾਰ ਕੇ ਪਿੰਜੇ ਇਹਨੂੰ।
ਚੰਗਾ, ਮੈਂ ਤਾਂ ਕੰਮ।
ਹਾਂ, ਮਾਦਰੀ ਜੀ।
ਛੱਡ ਦੇ।
ਓ ਆ ਗਿਆ ਬਹਿ ਯਾਰ, ਕਿੱਧਰ ਆ ਗਈ ਬਹਿ ਗਿਆ।
ਉਹ ਆ ਗਈ ਤੇਰੀ ਭਰਾ।
ਬਹਿ ਜਾ ਬਈ ਕੇ ਲਿਆ, ਬਹਿ ਜਾ।
ਆਹ ਦੇਖ ਲੈ ਭਾਈ, ਦੇਖ ਲੈ ਇਹਨਾਂ ਦੇ ਚੱਜ ਦੇਖ ਤੂੰ ਇਹਨਾਂ ਦੇ।
ਆ ਜਾ ਗੇਲੇ ਯਾਰ, ਆ ਜਾ।
ਓਏ ਆ ਤਾਂ ਜਾਨੇ ਆ, ਉਹੀ ਕੰਮ ਨਾ ਹੋ ਜੇ ਕਿਤੇ।
ਉਹ ਕੁਛ ਨਹੀਂ ਹੁੰਦਾ ਬਾਟ ਆ।
ਉਹ ਚੰਦਰੀ ਵਾਲੀ ਆ, ਮੈਨੂੰ ਤਾਂ ਉਹੀ ਲੈਂਦੀ ਆ ਸਕਿਆ ਜੀ ਕੁੱਤੇ।
ਪਤਾ ਨਹੀਂ ਤਾਂ ਤੈਨੂੰ ਇੱਧਰਲੇ ਗੇਟ ਵੜਿਆਗਾ। ਇੱਧਰ ਬੈਠੀ ਹੂ ਤੂੰ ਹੀ, ਪਤਾ ਨਹੀਂ ਇਹਦਾ ਕੀ ਬੋਲੇ ਤਾਂ।
ਇੱਥੇ ਹੀ ਨਾ ਹੋਵੇ, ਮਰਵਾ ਨਾ ਦੇਈਂ ਕਿਤੇ।
ਹੈ ਨਹੀਂ, ਬਹਿ ਜਾ। ਮੈਂ ਉਹਨੂੰ ਐਂ ਦੱਸ, ਤੂੰ ਪਹਿਲਾਂ ਉਹ ਕੰਮ ਕਰਾਂ ਕਿ ਬਾਬੇ ਵਾਲਾ ਕਿ ਦੂਜਾ ਕਰਾਂ, ਦੱਸ ਮੈਨੂੰ ਐਂ ਦੱਸ ਤੂੰ ਯਾਰ।
ਜਿਹੜਾ ਮਰਜ਼ੀ ਕਰ ਲਾ।
ਹੈਂ?
ਜਿਹੜਾ ਮਰਜ਼ੀ ਕਰ ਲਾ।
ਮੇਰਾ ਤਾਂ ਚਿੱਤ ਕਾਉਂ ਜੀ ਭਾਉ ਮਾਉ ਜੇ ਹੋਈ ਜਾਂਦਾ।
ਤੇਰੀ ਮਰਜ਼ੀ ਆ, ਮੈਨੂੰ ਤਾਂ ਲੱਗਦਾ ਡਰ ਦੇਖ ਲਾ।
ਦਿਲ ਡੋਬੇ ਸੋਪੇ ਜੇ ਹੋਈ ਜਾਂਦਾ ਮੇਰਾ।
ਐਂ ਤਾਂ ਫਿਰ ਕੋਈ ਗੱਲ ਨਹੀਂ, ਪੇਗ ਲਾਉਣਾ ਫਿਰ ਪੇਗ ਲਾ ਲਾ, ਜੇ ਦਿਲ ਡੋਬੇ ਸੋਪੇ ਹੁੰਦਾ।
ਕਿ ਨਹਾ ਲਾਂ ਤਵੀਤ ਨਾਲ ਬਾਬੇ ਵਾਲੇ ਨਾਲ ਪਹਿਲਾਂ?
ਤਾਂ ਤੇਰੀ ਮਰਜ਼ੀ ਹੈ, ਮੈਨੂੰ ਤਾਂ ਲੱਗਦਾ ਨਹਾਉਣ ਨੂੰ ਕੀ ਆ, ਪਹਿਲਾਂ ਪੇਗ ਹੀ ਲਾ ਲਾ।
ਹਾਂ ਵੀ ਸਕੀਮ ਤੇਰੀ ਠੀਕ ਆ।
ਕਰੜਾ ਜਿਹਾ ਹੋ ਜਾਏਗਾ, ਕਰੜਾ ਜਿਹਾ ਹੋ ਕੇ ਨਹਾ ਲਈਂ।
ਲਿਆਵਾਂ ਕੱਢ ਕੇ?
ਕੱਢ ਲਿਆ ਵੀਰੇ, ਇਹ ਦੇਸੀ ਹੈ।
ਦੇਸੀ ਪੀ ਜਾਵਾਂਗੇ ਓਏ, ਬਹੁਤ ਵਧੀਆ ਟੌਪ ਦੀ ਆ। ਲਿਆਉਣਾ। ਇੱਥੇ ਰੱਖ ਕੇ ਗਿਆ ਸੀ ਮੈਂ। ਪਈ ਆ ਓਏ। ਆਹ।
ਓਏ ਮਰਵਾ ਨਾ ਦੇਈਂ ਤੂੰ।
ਉਹ ਕੋਈ ਨਹੀਂ ਆਉਂਦਾ। ਇਹਨੂੰ ਕੀ ਪਤਾ ਯਾਰ, ਇਹਦੇ ਵਰਗੀਆਂ ਤਾਂ 20 ਚਾਰੀਆਂ ਨੇ।
ਉਹ ਭੈਣ ਆ ਭੈੜੀ ਹੋਊ ਐਤਕੀਂ।
ਓਏ ਆ ਫੜ, ਕੁਛ ਨਹੀਂ ਹੁੰਦਾ। ਲਾ ਤੂੰ ਪੈਗ ਲਾ, ਫੇਰ ਦੇਖਦੇ ਆਪਾਂ ਕੀ ਬਣਦਾ। ਪਾ ਪੈਗ।
ਜੂਠੇ ਹੱਥ ਤਾਂ ਨਹੀਂ ਲਾਤੇ ਕਿਤੇ?
ਨਾ ਨਾ, ਸਾਫ ਆ।
ਪਾ ਫਿਰ। ਬਸ ਬਾਬਾ, ਤੇਜ਼।
ਘੁੱਟ ਘੁੱਟ ਲਾ ਲਾ, ਹੈ ਤਾਂ ਤੇਜ਼।
ਮਰਵਾ ਨਾ ਦੇਈਂ।
ਓਏ ਕੁਛ ਨਹੀਂ ਹੁੰਦਾ ਯਾਰ, ਜਦੋਂ ਮੈਂ ਬੈਠਾ ਤੇਰੇ ਕੋਲੇ।
ਮੇਰਾ ਚਿੱਤ ਘਾਉ ਮਾਉ ਜੇ ਕਰੀ ਜਾਂਦਾ।
ਉਹ ਕੁਛ ਨਹੀਂ ਹੁੰਦਾ, ਇਹਦੀ ਕੀ ਪਾਵਰ ਆ?
ਹੈਂ?
ਇਹਦੀ ਕੀ ਹਿੰਮਤ ਆ ਗਈ? ਤੂੰ ਪੈਗ ਲਾ। ਕਿਵੇਂ ਆ ਓਏ?
ਬੜੀ ਤੇਜ਼।
ਠੀਕ ਆ, ਮੈਂ ਵੀ ਲਾਈ ਲੈਣਾ ਘੁੱਟ ਕੇ ਨਾ।
ਬੜੀ ਤੇਜ਼ ਆ ਮਾਂ ਦਿਆ ਪੁੱਤਾ।
ਤੁੱਤਰੀ ਚੜਾ ਦੀ ਓਏ।
ਉਹ ਤਾਂ ਬਾਬੇ ਨੇ ਕਿਹਾ ਸੀ, ਕਹਿੰਦਾ ਨਹਾ ਲਈ।
ਬਾਬੇ ਦੀਆਂ ਗੱਲਾਂ 'ਚ ਤੂੰ ਐਂ ਕਰੀਂ, ਤੂੰ ਨਹਾ ਲਈ ਕੇਰਾਂ, ਤੂੰ ਦੇਖੀਂ ਫਿਰ ਟਿੱਡੇ ਚੱਕਦਾ ਤਵੀਤ।
ਦੇਖਦੇ ਆ, ਨਹਾਵਾਂਗੇ ਤਾਂ ਤੜਕੇ ਆਪਾਂ।
ਹਾਂ।
ਹੁਣ ਤਾਂ ਕਰਾ ਇਸੇ ਨਾਲ ਹੀ ਨਹਾ।
ਤੜਕੇ ਨਾਲ ਨਹੀਂ, ਤੜਕੇ ਨਾਲ ਨਹੀਂ ਬੰਨਿਆ ਹੈ।
ਇਸੇ ਨਾਲ ਹੀ ਨਹਾ ਹੁਣ ਤਾਂ।
ਕੱਲੇ ਸਾਧ ਦੇ ਤਵੀਤਾਂ ਨਹੀਂ, ਮਾੜੀ ਮੋਟੀ ਹਿੰਮਤ ਕਰੀਂ ਫਿਰ, ਉਹਨੇ ਵੀ ਆਖਿਆ ਸੀ।
ਪਚਕੀਲੇ ਬਾਈ ਨੇ।
ਹਾਂ, ਰਾਮਲੇ ਨੇ।
ਹਾਂ।
ਹੋਰ ਸੁਣਾ ਫਿਰ।
ਵਧੀਆ, ਤੂੰ ਦੱਸ।
ਵਧੀਆ, ਵਧੀਆ। ਵਧੀਆ।
ਕੀ ਹੱਲ ਕਰਾਂ ਯਾਰ ਇਹਦਾ ਮੈਂ?
ਹੱਲ ਤਾਂ ਬਸ ਇਹੀ ਹੈ ਭਰਾਵਾ, ਬਾਬੇ ਕੋਲੇ 5000 ਚੜਾ ਕੇ ਸਾਰੇ ਹੱਲ ਹੀ ਹੱਲ ਨੇ।
ਹੋ ਜੂ ਪੱਕਾ?
ਮਹਾ ਪੱਕਾ।
ਮੇਰਾ ਤਾਂ ਚਿੱਤ ਜਿਹਾ ਖੜਦਾ ਨਹੀਂ ਯਾਰ।
ਤੇਰਾ ਚਿੱਤ ਕਿਉਂ ਨਹੀਂ ਖੜਦਾ? ਖੜਾਊਗਾ ਬਾਬਾ।
ਸੱਚੀ ਮੁੱਚੀ ਯਾਰ।
ਖੜਾਊ ਬਾਬਾ ਖੜਾਊ ਲੈ।
ਮੈਨੂੰ ਐਂ ਜਿਹਾ ਲੱਗਦਾ ਯਾਰ ਵੀ ਬਾਬੇ ਕੋਲੇ ਕੀ ਆ ਉਹਦੇ ਕੋਲੇ।
ਨਾ ਨਾ, ਬਾਬਾ ਤਾਂ ਸੱਤ ਪੱਤਨਾਂ ਦਾ ਤਾਰੂ ਹੈ।
ਪਰਤਾਇਆ ਹੋਇਆ ਤੇਰਾ ਪਹਿਲਾਂ?
ਮੱਚੇ ਹੋਏ ਰੁੱਖ ਹਰੇ ਕਰਤੇ ਨੇ, ਹਾਂ।
ਅੱਛਾ ਯਾਰ।
ਹਾਂ, ਵਾਹ ਓਏ ਤੇਰੇ।
ਜੇ ਕੁੰਡੀ ਆਪਣੀ ਲੋਟ ਆ ਜੇ ਨਾ, ਮੈਂ ਤੇਰਾ ਦੇਣ ਸਾਰੀ ਜ਼ਿੰਦਗੀ ਨਾ ਦਿਆਂ।
ਮੈਂ ਤੈਨੂੰ ਦੱਸਾਂ, ਜਦੋਂ ਬਾਬੇ ਨੇ ਪਾਠ ਕਰਤਾ, ਇਹ ਤਾਂ ਕੱਪੜੇ ਤੇਰੇ ਐਂ ਟੰਗਿਆ ਕਰਨਗੇ ਸਾਰਾ ਪਰਿਵਾਰ ਵੀ ਭਾਈ ਕੱਪੜੇ ਪਏ ਆ, ਤਾਇਆ ਨਹਾ ਲਾ।
ਹਾਂ। ਅੱਛਾ।
ਹਾਂ, ਕਿਹੜੀਆਂ ਗੱਲਾਂ ਐਂ ਕਰ।
ਲੈ, ਨਾ ਤੂੰ ਇੱਕ ਪੈਗ ਹੋਰ ਪਾ, ਪੈਗ ਪਾ ਤੂੰ, ਮੋਟਾ ਜਿਹਾ ਪਾ ਕੇਰਾਂ।
ਧੂੰਦਲਾ ਜਿਹਾ ਦਿਸਣ ਲੱਗ ਗਿਆ, ਧੂੰਦਲਾ ਜਿਹਾ।
ਆ ਭੱਜਣ ਜਾਣਾ ਮੂੰਹ ਬੈਠਾ ਐ, ਲੈ ਯਾਰ।
ਮੈਂ ਤਾਂ ਚੱਪਲਾਂ ਪਾਈ ਬੈਠਾ, ਤੇਰੀ ਭਣੋ ਦਾ ਨਹੀਂ ਪਤਾ ਕਿਹੜੇ ਵੇਲੇ।
ਓਏ ਉਹਦੀ ਕੀ ਪਾਵਰ ਆ ਤੈਨੂੰ, ਆਹ ਖੁੰਡਾ ਦੀ ਨਾ, ਖੁੰਡਾ ਕਾਹਦੇ ਖਾਤਰ ਰੱਖਿਆ?
ਖੁੰਡਾ ਖੁੰਡਾ ਬੋਲਦਾ ਤਾਂ ਹੈ ਨਹੀਂ ਉਹਦੇ ਮੂਹਰੇ, ਮੁੱਕ
ਬੋਲਦਾ ਕਿਉਂ ਨੀ? ਅੱਜ ਤਾਂ ਮੈਂ ਬਾਹਰ ਨੂੰ, ਤੂੰ ਠੀਕ ਹੋ ਕੇ ਬੈਠ ਯਾਰ।
ਸਾਰੇ ਟੱਬਰ ਨੂੰ ਤਵੀਤ ਪਾ ਪਾ ਕਮਲੇ ਕਰ ਰੱਖਿਆ।
ਆਹ, ਤਵੀਤ ਪਾ ਰੱਖਿਆ, ਉਹਦੀ ਕੀ ਹਿੰਮਤ ਆ ਵੀ ਜੱਟ ਨੂੰ ਤਵੀਤ ਪਾ ਦਊ। ਤਾਂ ਮੈਨੂੰ ਵੀ ਲਾਉਣ ਦੇ। ਠੀਕ ਹੋ ਕੇ ਬੈਠ ਯਾਰ, ਤੂੰ ਹੀ ਭੱਜਣ ਜਾਣਾ ਊਂ ਕਰੀ ਜਾਣਾ ਕਿ ਲਿਆ।
ਮੈਂ ਤਾਂ ਐਂ ਲੋਟ ਆਂ ਯਾਰ।
ਓ ਨਹੀਂ, ਤੂੰ ਇਹ ਬੈਠ ਯਾਰ ਕੇ ਲਿਆ। ਉਹਨਾਂ ਨੂੰ ਨੇੜੇ ਜਿਹੋ ਜਿਹਾ ਕੰਜਰਾ।
ਇਹ ਲਾ ਦਿਆਂਗੇ ਕੋਕੇ।
ਠੀਕ ਆ ਬਾਈ।
ਹੈਂ? ਕੋਈ ਮਰਜ਼ੀ ਕੰਮ ਹੋਵੇ, ਅੱਧੀ ਰਾਤ ਬੋਲ ਮਾਰ ਦੇ।
ਜਾਨ ਹੋ ਜਾ ਬਾਈ, ਦੇਖ ਤੇਰਾ।
ਉਹ ਆ ਗਈ।
ਉਹ ਕਿੱਧਰ ਜਾਣਾ ਮੈਂ ਯਾਰ?
ਓਏ ਆ ਗਈ, ਛੱਡ ਦੇ।
ਓਏ ਆ ਗਿਆ ਬਣਾ ਯਾਰ, ਕਿੱਧਰ ਆ ਗਈ, ਬੈਠ ਯਾਰ।
ਉਹ ਆ ਗਈ ਤੇਰੀ ਭੜੋ।
ਬਹਿ ਜਾ ਬਾਈ ਕੇ ਲਿਆ, ਬਹਿ ਜਾ।
ਆਹ ਦੇਖ ਲੈ ਭਾਈ, ਦੇਖ ਲੈ ਇਹਨਾਂ ਦੇ ਚੱਜ, ਦੇਖ ਤੂੰ ਇਹਨਾਂ ਦੇ ਚੱਜ।
ਬਹਿ ਜਾ ਬਾਈ ਕੇ ਲਿਆ।
ਹਾਂ, ਆਹ ਦੇਖ ਲੈ, ਬੇਸ਼ਰਮ ਦੇਖ ਲੈ।
ਉਹ ਭੜੋ ਆ ਗਈ, ਭੜੋ।
ਉਹ ਭੁੱਜੀ ਬਣਾਵਾਂਗੇ, ਮੀਟ ਬਣਾਵਾਂਗੇ।
ਬਣ ਗਈ, ਬਣ ਗਈ ਭੁਰਜੀ ਤਾਂ।
ਦੇ ਦੇ, ਮੀਟ ਬਣਾਵਾਂਗੇ।
ਕੀ ਕਰੀ ਜਾਂਦਾ? ਬਣ ਗਈ ਭੁਰਜੀ ਤਾਂ।
ਉਹ ਗੇਲਿਆ।
ਸਾਡੇ ਘਰ ਰੋਜ਼ ਹੀ ਆ ਜਾਣਾ, ਤੈਨੂੰ 20 ਵਾਰੀ ਆਖਿਆ ਤੂੰ ਸਾਡੇ ਘਰ ਨਾ ਆਇਆ ਕਰ।
ਓ ਬਾਈ
ਭਾਈ, ਮੈਂ ਤਾਂ ਭਾਈ ਇਹ ਸਪਰੇਅ ਪੀਂਦਾ ਸੀ ਖੇਤੋਂ।
ਪੀ ਜਾਂਦਾ, ਮਰ ਜਾਂਦਾ, ਚੱਕ ਲਿਆਉਂਦੇ ਸੀ, ਤੈਨੂੰ ਕੀ ਲੋੜ ਸੀ ਸਾਡੇ ਘਰੇ ਆਉਣ ਦੀ?
ਉਹ ਮੈਂ ਆਖਿਆ ਕਾਹਨੂੰ ਮਰ ਜੂਗਾ ਇਹ, ਵੱਡਾ ਹੈ ਫਿਰ ਵੀ, ਚੱਲ ਕਾਹਨੂੰ।
ਜਿੰਨੇ ਕੰਮ ਕਰਾਉਣਾ ਸਾਡੇ ਘਰੇ ਤੂੰ ਹੀ ਕਰਾਉਣਾ।
ਗੇਲਿਆ ਕੌਣ ਆ ਬਾਈ?
ਮੈਂ ਤਾਂ ਕੁਛ ਨਹੀਂ ਕਰਾਇਆ, ਮੈਂ ਤਾਂ ਨਾ ਮੈਂ ਤੂੰ ਮੁੜ ਕੇ।
ਤੂੰ ਮੁੜ ਕੇ ਤੂੰ ਆਈ ਸਹੀ, ਤੇਰਾ ਖੁੰਡੇ ਨਾਲ ਤੇਰਾ ਪਾਉਂਗੀ ਗਾ, ਇੱਥੋਂ ਦੇਖੀ ਜਾਊਗੀ, ਬਾਅਦ ਚ ਹੀ ਦੇਖਾਂਗੇ ਇਹਦਾ।
ਕੌਣ ਆ ਬਾਈ ਗੇਲੇ?
ਕਿਉਂ ਪੜਦਾ ਕਿਸੇ ਦਾ।
ਹਾਂ ਬਾਈ, ਸਤਿ ਸ੍ਰੀ ਅਕਾਲ ਬੱਚਾ।
ਸਰਪੰਚਾਂ ਦੀ ਖਾਦੀ ਸੋਧੀ ਆ, ਸ਼ਰਮ ਹੀ ਨਹੀਂ ਮੰਨਦੇ। ਦੇਖ ਲੈ ਸਰਪੰਚ ਸਾਹਿਬ, ਤੂੰ ਆਦਾ ਸੀਗਾ ਉਹਦੇ ਤਾਂ ਤੂੰ ਮੈਨੂੰ ਮੋੜ ਲਿਆ ਸੀ, ਦੇਖ ਲੈ ਸਿਖਰ ਦੁਪਹਿਰੇ ਇੱਥੇ ਬੈਠੇ।
ਤੂੰ ਹੋਰ ਭਾਲ ਲਿਆ।
ਓਏ ਨਹੀਂ, ਇਹ ਸਪਰੇਅ ਵੀ ਮੋਟਰ ਤੋਂ ਲੈ ਆਉਂਦਾ।
ਤੂੰ ਤਾਂ ਪੀਤੀ ਨਹੀਂ ਹੈਗੀ।
ਭਾਈ, ਮੈਂ ਤਾਂ ਵੀ ਸਿਆਣਾ ਨਾ।
ਸਿਆਣਾ ਕਾ ਤੂੰ, ਸਿਆਣਾ ਤਾਂ ਤੂੰ ਬੈਠਾਂਗਾ ਧੌਲ ਦਾੜੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਮੈਂ ਤਾਂ ਬਾਗ ਜਾਂਦਾ, ਛੱਡ ਦੇ ਯਾਰ, ਮੈਂ ਜਾ।
ਸਾਡੇ ਘਰੇ ਵੜਦਾ ਸੀ, ਕਹਿੰਦਾ ਹਿਸਾਬ ਲਾ ਲਈ।
ਉਹ ਮੈਂ ਤਾਂ ਨਾ ਆਉਂਗਾ ਭਾਈ।
ਆ ਦੇਖ ਲੈ ਸਰਪੰਚ ਸਾਹਿਬ ਕੀ ਹਾਲ ਕਰਦਾ।
ਚੰਗਾ ਯਾਰ,
ਇਹ ਦੇਖ ਲੈ ਲੱਛਣ, ਦੇਖ ਲੈ ਇਹਦੇ ਲੱਛਣ, ਆਹ ਦੇਖ ਲੈ ਲੈ।
ਉਹ ਚੰਗਾ।
ਸ਼ਰਮ ਨਹੀਂ ਮੰਨਦਾ। ਉਧਰ ਸਾਡੀ ਬੁੜੀ ਕਹਿ ਦਿੰਦੀ ਹੈ ਕਿ ਮੇਰਾ ਪੁੱਤ ਤਾਂ ਸਾਹੂ ਬਾਹਲਾ ਗਾ। ਆਹ ਦੇਖ ਲੈ ਸਰਪੰਚ ਸਾਹਿਬ।
ਮੈਨੂੰ ਜਾਣ ਦੇ।
ਗੇਲਿਆ, ਤੂੰ ਐ ਨਾ ਕਰਿਆ ਕਰੇ, ਕਿਉਂਕਿ ਇਹਦਾ ਘਰ ਪੜਦਾ ਪੀਣੀ
ਸਾਡੇ ਘਰੇ ਇਹੀ ਆਉਂਦਾ ਗਾ, ਇਹੀ ਲੈ ਕੇ
ਉਹ ਭਾਈ ਸਰਪੰਚਾ, ਮੇਰੀ ਕੋਈ ਗਲਤੀ ਇਹ ਨਾ ਸਪਰੇਅ ਪੀਂਦਾ, ਇਹ ਬਸ ਤਾਂ ਲੈ ਕੇ ਆ ਗਿਆ।
ਮਰ ਜਾਂਦਾ ਫੇਰ ਕੀ ਹੁੰਦਾ, ਚੱਕ ਕੇ ਲੱਕੜਾਂ ਦੇ ਦਿੰਦੀ, ਤੈਨੂੰ ਕੀ ਮਤਲਬ?
ਉਹ ਤੂੰ ਤਾਂ ਭਾਈ ਇਹੀ ਭਾਲਦੀ ਐ ਮੈਨੂੰ 2.5 ਕਿੱਲੇ ਆ ਜਾਣਾ ਹੈ, ਕਿਵੇਂ ਆ ਜਾਣਾ।
2.5 ਕਿੱਲੇ ਤਾਂ ਸਾਨੂੰ ਆਉਣ ਨਾ ਆਉਣ, ਤੈਨੂੰ ਕੀ ਮਤਲਬ, ਤੈਨੂੰ ਕੀ
ਤੂੰ ਕਿਉਂ ਬੋਲਦਾ ਹੈ? ਤੂੰ ਕਿਉਂ ਬੋਲਦਾ ਕਿ ਤੇਰਾ ਘਰ ਨਹੀਂ ਹੈ, ਅਗਲੇ ਦਾ ਘਰ ਆ ਖਰਾਬ ਹੁੰਦਾ ਹੈ।
ਘਰ ਨੂੰ ਖਰਾਬ ਹੁੰਦਾ।
ਐ ਨਹੀਂ ਯਾਰ ਗੱਲ ਕਰਦੀ।
ਇਹ ਤੰਗ ਵਾਲਾ ਕਰਦੀ ਐ।
ਕਿਉਂ, ਕੀ ਤੰਗ ਕਰਦਾ ਤੈਨੂੰ? ਕੀ ਅਸੀਂ ਤਾਂ ਕਰੀਏ ਨਾ ਕਰੀਏ, ਸਾਡਾ ਬੇਟਾ ਮਾਰਾਂਗੇ।
ਚਲੋ ਭਾਈ, ਮੈਂ ਤਾਂ ਭਾਈ ਚੱਲਿਆ ਸਰਪੰਚਾ, ਤੇਰੇ ਨਾਲ ਨਹੀਂ ਮੈਂ ਖੜਾ ਵੋਟਾਂ 'ਚ ਗੋਲੀ।
ਖੜਾ ਤਾਂ ਹੈਗਾ ਫਿਰ, ਐ ਹੁਣ ਆਪਾਂ ਘਰ ਤਾਂ ਨਹੀਂ ਪੱਟਣੇ।
ਸਾਡੇ ਘਰੇ ਆ ਕੇ ਲੜਾਈਆਂ ਕਰਾਉਂਦਾ।
ਚੱਲ ਭਾਈ। ਮੈਂ ਤਾਂ ਭਾਈ ਨਾ, ਮੈਂ ਭਾਈ ਕੀ ਲੜਾਈ ਕਰਾਤੀ?
ਹਾਂ, ਤੂੰ ਹੀ ਕਰਾਉਣਾ ਗਾ।
ਆ ਪਿਆ ਲੈ ਮੈਂ ਤਾਂ
ਤੇਰੇ ਨਾਲ 20 ਵਾਰੀ ਖੜਾ, 20 ਵਾਰੀ ਛੁਡਾ ਕੇ ਲਿਆਇਆ ਮੈਂ ਤੈਨੂੰ।
ਉਹ ਚੜਾ ਕੇ ਤਾਂ ਮੈਨੂੰ ਪਤਾ ਗੋਲੀਆਂ ਤੋਂ ਲਿਆਇਆ ਤੂੰ ਵੀ।
ਅਸਲ ਵਿੱਚ ਇਹੀ ਕੁੱਤਾ ਜਟਵਾੜ ਇਹੀ ਕਰਾਉਂਦਾ ਸਾਡੇ ਲੜਾਈ ਜਿੰਨੀ ਕਰਾਉਂਦਾ ਗਾ।
ਚੱਲ ਭਾਈ, ਮੈਂ ਤਾਂ ਫਿਰ ਵਗ ਜੂੰਗਾ ਭਾਈ।
ਹਾਂ, ਸਾਡੇ ਘਰ ਨਾ ਆਈਂ ਅੱਜ ਤੋਂ ਬਾਅਦ, ਜੇ ਅੱਜ ਤੋਂ ਬਾਅਦ ਆ ਕੇ ਨਾ ਤੂੰ ਦੇਖੀ ਤੇਰੇ ਨਾਲ ਕੀ ਬਣੂਗੀ ਫਿਰ।
ਕੋਈ ਨਾ ਭਾਈ।
ਲੰਗੜਾ ਜਾਣਾ ਹੋਵੇ ਤਾਂ। ਆਹ ਦੇਖ ਲਓ ਸਰਪੰਚ।
ਆ ਕੀ ਕਰੀ ਬੈਠਾ ਕਰਨੈਲਿਆ?
ਉਹ ਗੇਲੇ ਬਾਈ, ਆ ਜਾ, ਆ ਜਾ। ਭੁਰਜੀ ਬਣਾਉਣੇ ਆ, ਮੀਟ ਬਣਾਵਾਂਗੇ, ਬਹਿ ਜਾ ਬਾਈ, ਆ ਜਾ।
ਹਾਂ, ਪਤਾ ਹੀ ਹੈ ਮੈਨੂੰ।
ਆ ਜਾ ਬਾਈ, ਆ ਜਾ, ਬਹਿ ਜਾ ਬਾਈ ਗੇਲੇ।
ਦੇਖ ਲੈ ਸਰਪੰਚ, ਦੇਖ ਤੂੰ, ਦੇਖ ਲੈ ਹਾਲ ਕਰਦਾ ਇਹ ਹੁਣ। ਫਿਰ ਤੂੰ ਕਹਿ ਦੇਣਾ ਕਿ ਭਾਈ ਤੂੰ ਮਾੜੀ ਹੈਗੀ। ਹੈਂ, ਉਧਰੋਂ ਬੁੜੀ ਸਾਡੀ ਉਹਦੇ ਤੇਰੇ ਉਂਗਲਾਂ ਲਾਉਂਦੀ ਸੀਗੀ। ਅਸੀਂ ਦੱਸ ਹੁਣ ਕੀ ਕਰੀਏ?
ਉਹ ਤਾਂ ਠੀਕ ਹੈ ਭਾਈ, ਇਹ ਤਾਂ ਫਿਰ ਅੱਜ ਵੀ ਫਿਰ ਖੜਾ ਹੋ ਕਰਨੈਲਿਆ।
ਬਾਈ, ਬਹਿ ਜਾ ਗੇਲਿਆ।
ਉਹ ਮੈਂ ਸਰਪੰਚ ਆ, ਖੜਾ ਹੋ।
ਅੱਛਾ, ਸਰਪੰਚ ਹੈਗਾ?
ਹਾਂ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਖੜਾ ਹੋ, ਗੱਲ ਕਰ ਮੇਰੇ ਨਾਲ।
ਦੇਖ ਲੈ।
ਹਾਂ?
ਦੇਖ ਲੈ ਭਾਈ, ਦੇਖ, ਦੇਖ।
ਖੜਾ ਹੋ, ਖੜਾ।
ਕਰਦਾ ਦੇਖ ਲੈ।
ਹਾਂ।
ਮੰਜਿਆਂ ਨੂੰ ਖੜਾ ਹੋ ਜਾਂਦਾ।
ਅੱਛਾ ਬਾਈ।
ਦੇਖ ਭਾਈ, ਫਿਰ ਹੁਣ ਅਸੀਂ ਕੀ ਕਰੀਏ? ਹੁਣ ਤੂੰ ਆਪ ਹੀ ਸਿਆਣਾ ਗਾ, ਤੂੰ ਦੇਖ ਲੈ ਹੁਣ ਫਿਰ।
ਇਹ ਭਾਈ ਕੁੱਤ ਤੀਰੇ ਨਾਲ ਅੱਡ ਹੋਏ ਜੀ ਫਾਇਦਾ।
ਭਾਈ ਸਾਨੂੰ ਅੱਡ ਕਰਾ ਦੇ ਫਿਰ, ਸਾਡਾ ਸਮਝੌਤਾ ਕਰਾ ਦੇ, ਜਿਵੇਂ ਮਰਜ਼ੀ ਕਰਾ ਦੇ। ਇਸ ਘਰ 'ਚ ਤਾਂ ਅਸੀਂ ਰਹਿੰਦੇ ਨਹੀਂ ਹੈਗੇ, ਠੀਕ ਆ?
ਕੋਈ ਨਾ ਭਾਈ, ਕਰਾ ਦੇ। ਹੁਣ ਤਾਂ ਫਿਰ ਇਹ ਫੇਰ ਉਵੇਂ ਹੋਇਆ ਬੈਠਾ ਉਹਦੇ ਵਾਂਗੂ ਫੇਰ।
ਕੋਈ ਨਾ ਭਾਈ, ਹੁਣ ਤੂੰ ਜਿਵੇਂ ਮਰਜ਼ੀ ਕਰੀ, ਕੱਲ ਨੂੰ ਆ ਜੀ, ਹੈਂ।
ਠੀਕ ਹੈ ਬਾਈ।
ਤੇ ਕੱਲ ਨੂੰ ਸਾਡਾ ਕਰਾ ਜੀ ਸਮਝੌਤਾ, ਤੂੰ ਜਿਵੇਂ ਵੀ ਤੂੰ ਕਰਾਏਗਾ ਉਵੇਂ ਠੀਕ ਆ। ਤੇ ਬਾਈ ਤੂੰ ਖੜ ਜਾ ਫਿਰ, ਮੈਂ ਚਾਹ ਬਣਾ ਕੇ ਲਿਆਉਣੀ।
ਨਾ ਨਾ ਨਾ, ਕੋਈ ਨਾ ਬਾਈ, ਮੈਂ ਕੱਲ ਆਉਂਗਾ ਫਿਰ, ਕੋਈ ਗੱਲ।
ਚੰਗਾ ਬਾਈ, ਫਿਰ ਤੂੰ ਕੱਲ ਨੂੰ ਆ ਜੀ, ਚੰਗਾ।
ਕੋਈ ਨਾ।
ਠੀਕ ਆ ਬਾਈ, ਚੰਗਾ।
ਕੋਈ ਨਾ ਬਾਈ, ਨਿਬੇੜਾ ਹੈ ਤੁਹਾਡਾ ਬਾਈ।
ਕੋਈ ਨਾ ਬਾਈ, ਚੰਗਾ। ਉੱਠ ਖੜ ਚੌਰਿਆ, ਉੱਠ ਖੜ, ਸ਼ਰਮ ਕਿਉਂ ਲਾਹੀ ਐ ਤੈਂ?
ਹੋਰ ਤਾਂ ਕਿਤੇ ਭੁਰਜੀ ਨੇ ਤੈਨੂੰ ਤਾਂ ਬੱਕਰਾ ਬਣਾ ਕੇ ਦੇਊਂਗੀ। ਹਾਂ, ਉਹਨੂੰ ਲਿਆ ਗੇਲੇ ਨੂੰ, ਫੇਰ ਲਿਆ ਉਹਨੂੰ, ਪਿਆਵਾਂਗੇ ਤੇ ਦਾਰੂ ਬਿਠਾ ਕੇ, ਚੰਗਾ। ਹਾਂ, ਮਰਨ ਜੋਗਰਾ ਮਰਦਾ ਨਹੀਂ ਨਾ ਮੰਜਾ ਦਿੰਦਾਗਾ। ਕਿੱਥੇ ਰੋਡਾ ਲੱਗਿਆਗਾ। ਹਾਂ, ਰੋਡਾ ਲੱਗਿਆ ਸਾਨੂੰ। ਉਹਨੂੰ ਭੁੰਨਣਾ ਪਿਆਗਾ ਡੱਕਿਆ ਤੇ ਆਈ ਨਹੀਂ ਪਤਾ ਹੈਗਾ ਕਿਤੇ ਊਂ ਬਾਹਲੀ ਗਰਮੀ ਵਾਲੀ ਕਿਤੇ ਫੁੜਕ ਜੇ। ਅਜੇ ਵੱਢਣੇ ਤੋਂ ਹੋਰ ਵੀ ਜ਼ਮੀਨ ਜਮੂਨ ਵੀ ਲੈਣੀ ਹੈਗੀ, ਕਿਤੇ ਜਮੀ ਹੋਣੀ ਕੁਛ ਹੋ ਜੇ ਇਹਨੂੰ ਤੇ ਕਿਸੇ ਉਹਦਾ ਤਾਂ ਕੁਛ ਹੀ ਨਹੀਂ ਆਣਾ ਹੈਗਾ ਗੇਲੇ ਦਾ ਤਾਂ। ਤੇ ਕਰਨੈਲ।
ਹਾਂ ਬਈ।
ਗੇਲਾ ਨਹੀਂ ਹੈਗਾ, ਲੈ ਫੜ ਪਾਣੀ ਪੀ ਲਾ।
ਹਾਂ, ਦੇ ਦੇ ਦੇ, ਭੁਰਜੀ ਬਣਾਉਂਗੇ।
ਭੁਰਜੀ ਤਾਂ ਬਣ ਜੂ, ਲੈ ਫੜ ਪਹਿਲਾਂ ਪਾਣੀ ਪੀ, ਖੜਾ ਹੋ। ਲੈ ਪਾਣੀ ਪੀ ਲਾ। ਤੂੰ ਖੜਾ ਹੋਇਆ, ਮੈਂ ਤੈਨੂੰ ਕਹਿਣੀ ਹੈਗੀ ਪਾਣੀ ਪੀ ਲਾ। ਬੈਠਾ ਹੋ ਪਹਿਲਾਂ। ਮਰਨੇ ਉਹਦਾ ਕੁਛ ਨਹੀਂ ਜਾਣਾ ਹੈਗਾ, ਮਰ ਜਾਏਗਾ, ਘੱਟ ਪੀ ਲਿਆ ਕਰ। ਸਾਰਾ ਦਿਨ ਡੱਕਿਆ ਫਿਰਦਾ ਰਹਿਣਾਗਾ। ਮੈਂ ਕਿਹੜਾ ਚਾਅ ਨੂੰ ਲੜਦੀ ਆ ਤੇਰੇ ਨਾਲ? ਫੜ ਪਾਣੀ ਪੀ। ਦੇਖ ਲੈ, ਦੇਖ ਲੈ ਕਿਵੇਂ ਡੋਲਦਾਗਾ। ਫੇਰ ਕਹਿੰਦੇ ਕਿ ਮਾੜੀ ਹੈਗੀ ਇਹ। ਗੇਲਾ ਨਹੀਂ ਹੈਗਾ, ਗੇਲਾ ਤਾਂ ਵਗ ਗਿਆ।
ਭੁਰਜੀ ਬਣਾਉਂਗਾ ਬਈ, ਬਹਿ ਜਾ ਗੇਲਿਆ।
ਗੇਲਾ ਤੈਨੂੰ ਸਾਰੀ ਨਾ ਕਿਤੇ ਮੀਟ ਬਣਾ ਦੇ, ਮੈਂ ਬਣਾ ਕੇ ਦੇਊਂਗੀ ਭੁਰਜੀ ਤੈਨੂੰ।
ਬਹਿ ਜਾ ਬਈ ਗੇਲਿਆ।
ਬਹਿ ਜਾ ਨਾ, ਸੰਗ ਆ ਨਾ ਸ਼ਰਮ ਆਗੀ। ਫੇਰ ਕਹਿੰਦਾ ਕਿ ਮੈਂ ਬੋਲਦੀ ਆਂਗੀ, ਉਹ ਤੇਰੀ ਮਾਂ ਵੀ ਕਹਿਣ ਲੱਗ ਜਾਂਦੀ ਫੇਰ ਤਾਂ ਵੀ ਇਹ ਮਾੜੀ ਹੈਗੀ। ਮਾੜੀ ਮੋਟੀ ਸੋਧੀ ਰੱਖ ਲਿਆ ਕਰ।
ਬਹਿ ਜਾ ਬਈ ਗੇਲਿਆ।
ਬਹਿ ਜਾ, ਗੇਲਾ ਹੀ ਬਸਿਆ ਪਿਆ ਤੇਰੇ ਤਾਂ ਹੱਡਾਂ 'ਚ। ਗੇਲੇ ਨਾਲ ਨਾ ਕਿਤੇ ਵਿਆਹ ਕਰਾ ਲਈ। ਭੁੰਨਣੇ ਲੈਣੇ ਆ ਤਾਂ 2.5 ਕਿੱਲੇ ਹਜੇ ਮਰਨੇ, ਕਿਤੇ ਹੁਣੀ ਮਰ ਜਾਏ। ਕਰਾ ਦੇ ਸਾਡੇ ਨਾਲ ਜਿਹੜੀ ਹੈਗੀ ਹੈ ਤੇਰੇ ਕੋਲੇ, ਕਿਤੇ ਹੋਰ ਹੁਣ ਪਹਿਲਾਂ ਹੀ ਮਰ ਜੇ।
ਗੇਲਿਆ।
ਬੱਚਾ ਗੇਲੇ ਦਾ ਸਾਰਾ ਦਿਨ ਗੇਲਾ ਗੇਲਾ ਹੀ ਕਰੀ ਜਾਊਗਾ, ਗੇਲਾ ਗੇਲਾ ਗੇਲਾ। ਊਂ ਤਾਂ ਅੜਿਆ ਅੱਜ ਕੰਮ ਕਰਨ ਵਾਲਾ ਗਾ, ਕੀਤੀ ਵੀ ਪੂਰੀ ਅੱਜ ਇਹਦੀ ਤੇ ਹਿਸਾਬ 'ਚ ਵੀ ਹੈਗਾ ਕੰਮ। ਅੱਜ ਫਿਰ ਸ਼ਾਮ ਨੂੰ ਕਰਾਂਗੇ ਇਹਦੇ ਵਾਲਾ ਕੰਮ ਜਿਹੜਾ ਬਾਬੇ ਨੇ ਦੱਸਿਆ ਕਿ ਜੰਤਰ ਮੰਤਰ, ਨਾਲੇ ਖਹਿੜਾ ਛੁੱਟ ਜੂਗਾ ਗੇਲੇ ਦਾ ਤੇ ਨਾਲੇ ਬੁੜੀ ਦਾ ਕੰਮ ਹੋ ਜੂਗਾ ਤੇ ਨਾਲੇ ਤਿੰਨਾਂ ਦਾ ਹੀ ਕਰੂੰਗੀ ਅੱਜ ਕੰਮ। ਫਿਰ ਅੱਜ ਤਾਂ ਪਾ ਹੀ ਦੇਊਂਗੀ ਜਿਹੜੇ ਤਵੀਤ ਦਿੱਤੇ ਆ ਬਾਬੇ ਨੇ। ਚੱਲ ਮੇਰਾ ਭਾਈ, ਕਰਾਂਗੇ ਫੇਰ ਅੱਜ ਪੂਰਾ ਕੰਮ।
ਬਾਹਰ ਖੁੱਲੇ ਪਏ ਨੇ। ਦੇਖੀਏ ਕਿੱਧਰ ਗਈ ਐ ਯਾਰ, ਘਰੇ ਵੀ ਨਹੀਂ ਖੜਦੀ। ਸਾਰਾ ਦਿਨ ਚੁਗਲੀਆਂ ਦੇ ਲੱਕ ਹੋਊਗਾ, ਹੋਰ ਕੀ। ਢੇਰ ਲੀੜਾਂ ਦਾ ਲਈ ਬੈਠੀ ਆ, ਟੈਂਕੀ 'ਚ ਪਾਣੀ ਨਹੀਂ, ਮੂੰਹ ਧੋਣਾ ਸੀ। ਦੱਸ ਬੰਦਾ ਕਰੇ ਕੀ ਕਰੇ, ਭਾਂਡਿਆਂ ਦਾ ਢੇਰ ਲਾਈ ਬੈਠੀ ਆ, ਅੱਠੋਂ ਪਹਿਰ ਘਰੇ ਵੀ ਨਹੀਂ ਖੜਦੀ। ਪਾਣੀ ਪੂਣੀ ਘੁੱਟ ਲਿਆ ਦੇ।
ਆ ਸੀ ਮੈਂ ਤਾਂ, ਮੈਂ ਕਿੱਧਰ ਜਾਣਾ?
ਘਰੇ ਵੀ ਖੜ ਜਾ ਕਰ ਕਿਸੇ ਵੇ।
ਮੈਨੂੰ ਐ ਲੱਗਦਾ ਕੋਈ ਘਰੇ ਨਹੀਂ ਦਿੰਦਾ। ਨੀ ਕਿਰਨਾ, ਕਿਰਨਾ, ਨੀ ਕਿਰਨਾ।
ਆ ਜਾ ਤਾਈ।
ਘਰੇ ਐ?
ਘਰੇ ਆ।
ਲੈ ਫਿਰ ਹੁਣ ਤਾਂ ਬਹੁਤ ਟਾਈਮ ਹੋ ਗਿਆ ਕਰਾਰ ਨੂੰ ਕਰੇ ਨੂੰ, ਹੁਣ ਤਾਂ ਫਿਰ ਚੱਲੀਏ ਆਪਾਂ।
ਤਾਈ, ਉਹ ਹੁਣ ਚੇਤੋ ਆਇਆ, ਉਹਨੂੰ ਪਾਣੀ ਤਾਂ ਨਹੀਂ ਫੜਾ ਦੇਣ ਦੇ, ਫਿਰ ਬੋਲੂਗਾ।
ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਐ।
ਨਾ, ਫੇਰ ਚੱਲ ਵੜਾਂਗੇ।
ਹੁਣ ਟਾਈਮ ਤਾਂ ਬਹੁਤ ਹੋ ਗਿਆ।
ਕੋਈ ਨੀ, ਚੱਲਾਂਗੇ, ਚੱਲਾਂਗੇ।
ਹੋਰ ਮੇਰਾ ਤਾਂ ਕੋਈ ਕੰਮ ਨਹੀਂ ਬਣਿਆ ਹੈਗਾ। ਚੰਗਾ ਭਾਈ, ਸਲਾਹ ਹੈ ਤੇਰੀ।
ਉਹ ਲਿਆ ਦੇ ਪਾਣੀ, ਘੰਟਾ ਹੋ ਗਿਆ, ਸੰਘ ਸੁੱਕੀ ਜਾਂਦਾ, ਉੱਤੋਂ ਇੰਨੀ ਗਰਮੀ ਐ।
ਆਈ ਤਾਂ ਜਾਂਦੀ ਆ ਪਾਣੀ ਲੈ ਕੇ।
ਆਹ ਕੌਣ ਸੀ ਬੋਲ ਮਾਰੀ ਜਾਂਦੀ ਬਾਹਰੇ? ਆਹ ਕੌਣ ਬੋਲ ਮਾਰੀ ਜਾਂਦੀ ਬਾਹਰੇ?
ਤਾਈ ਸੀ।
ਤਾਈ ਸੀ, ਘਰੇ ਖੜਦੀ ਜਾਇਆ ਕਰ।
ਕੱਪੜਿਆਂ
ਕੱਪੜਿਆਂ ਢੇਰ ਪਿਆਗਾ, ਭਾਂਡੇ ਮਾਂਜਣ ਵਾਲੇ ਪਏ ਆ, ਕਿੱਧਰ ਨਿਕਲੀ ਸੀ ਅੱਜ?
ਅੱਜ ਮੈਨੂੰ ਬੁਖਾਰ ਹੋ ਗਿਆ।
ਬੁਖਾਰ ਤੈਨੂੰ ਤਾਂ ਰੋਜ਼ ਹੀ ਹੋਇਆ ਰਹਿੰਦਾ।
ਪਏ ਰਹਿ ਗਏ।
ਹਾਂ, ਪਏ ਰਹਿ ਗਏ। ਗਈ ਹੋਵੇਂ ਕਿਸੇ ਚੁਗਲੀ ਕਰਨ, ਲੜਵਾਉਣ ਕਿਸੇ ਨੂੰ।
ਨਾ ਨਾ, ਮੈਂ ਤਾਂ ਕਿਸੇ ਦੇ ਨਹੀਂ ਜਾਂਦੀ।
ਮੈਨੂੰ 20 ਲਾਂਭੇ ਆ ਗਏ, ਕਹਿੰਦੇ ਹਰੇਕ ਦੇ ਘਰੇ ਅੱਗ ਸਿੱਟ ਆਉਣੀ ਆ ਤੂੰ।
ਨਹੀਂ ਜਾਂਦੀ।
ਨਹੀਂ ਜਾਂਦੀ ਕਿਉਂ? ਰੋਜ਼ ਅੱਗ ਸਿੱਟਣੀ। ਮੈਂ ਤਾਂ ਕਹਦਾ ਵੀ ਰੇਲ ਬਣਾ ਦੇ, ਮੈਂ ਤਾਂ ਕੋਈ ਨਹੀਂ ਛਡਾਉਂਦਾ।
ਓਏ ਨਾ ਹੀ ਤੂੰ ਮੇਰੇ ਮਗਰ।
ਹਾਂ, ਮੈਂ ਤਾਂ ਕਹਦਾ ਸਮਾਰ ਕੇ ਪਿੰਜੇ ਉਹਨੂੰ।
ਚੰਗਾ, ਮੈਂ ਤਾਂ ਕੰਮ।
ਹਾਂ, ਮਾਦਰੀ ਜੀ।
ਓਹੋ, ਆ ਗਏ ਘਰੇ ਵੀ। ਖੇਤ ਹੀ ਦੂਰ ਪੈ ਜਾਂਦਾ ਇੱਕ ਤਾਂ, ਮੋਟਰਸਾਈਕਲ ਹੀ ਪੈਂਚਰ ਹੋ ਰਿਹਾ। ਇੱਧਰ ਹੀ ਧੋ ਲਾਂਗੇ, ਉੱਧਰ ਕਿੱਧਰ ਚੜ੍ਹਦੇ ਫਿਰਾਂਗੇ।
ਆ ਜਾ, ਆ ਜਾ, ਦੇਖ ਲੈ, ਦੇਖ ਲੈ ਕਰਤੂਤਾਂ।
ਅੱਜ ਕੀ ਹੋ ਗਿਆ ਹੁਣ?
ਆ ਜਾ, ਦੇਖ ਲੈ, ਬਥੇਰੇ ਚੰਦ ਚੜ੍ਹਾ ਰੱਖੇ ਤੇਰੇ ਭਰਾ ਨੇ। ਨਾਲੇ ਉਹ ਆਇਆ ਸੀਗਾ, ਉਹ ਪਿਆ ਗਾ ਅੰਦਰ ਢੱਠਾ, ਦੇਖ ਲੈ ਰੱਜਿਆ।
ਦੇਖ ਭੈਣ ਦਾ ਖਸਮ ਕਿਵੇਂ ਪਿਆ ਮੂਧਾ ਹੋਇਆ। ਓ ਵੱਡਿਆ, ਇੱਧਰ ਹੋ।
ਮਾਰਦਾ ਕਾਹਤੋਂ?
ਗੇਲਾ ਵੀ ਖੜ ਜਾ, ਗੇਲਾ ਵੀ ਦੇਖਣਾ ਪਊਗਾ, ਲੋਟ ਹੀ ਨਹੀਂ ਆਉਂਦਾ। ਖੜ ਜਾ, ਭੈਣ ਦਾ ਖਸਮ ਦੀ ਤੋਤ ਬਾਹਰ ਰੱਖਿਆ ਤੇਰਾ। ਖੜ ਜਾ, ਕਦੇ ਉੱਧਰ ਹੋਇਆ ਨੇ, ਕਦੇ ਇਹਦੇ ਕੰਨੀ ਹੋਇਆ, ਤੂੰ ਵੀ ਨੀ ਟਿਕਦੀ।
ਦਿਨੇ ਡੱਕਿਆ ਪਿਆ ਗਾ, ਮੈਂ ਤਾਂ ਤਾਂ ਕਹਿੰਦੀ ਤੈਨੂੰ।
ਸਿੱਧਾ ਹੋ। ਸੱਟ ਭੈਣ ਦੇ ਖਸਮ ਨੂੰ ਸੱਦੇ।
ਨਾ ਮਾਰ, ਮਰ ਜੂਗਾ, ਮਰ ਜੂਗਾ।
ਤੂੰ ਬਾਂਹ ਫੜ, ਤੂੰ ਬਾਂਹ ਫੜ ਇਹਨੂੰ।
ਮਰ ਜੂਗਾ, ਨਾ ਮਾਰ ਤੂੰ, ਓਏ ਮਰ ਜੂਗਾ।
ਫੜ, ਬਾਂਹ ਫੜ ਇਹਨੂੰ, ਬਾਹਰ ਸੱਟ ਕੇ ਆਈਏ। ਭੈਣ ਦੇ ਖਸਮ ਨੇ ਤਬਾਹ ਰੱਖਿਆ।
ਓਏ ਮਰ ਜੂ, ਓਏ ਮਰ ਜੂਗਾ।
ਬੂ ਵੇ ਮੇਰਾ ਪੁੱਤ ਮਾਰਤਾ ਵੇ। ਬਾਹਰ ਨੂੰ, ਬਾਹਰ ਨੂੰ, ਬੂ ਮੇਰਾ ਪੁੱਤ ਮਾਰਤਾ ਲੱਗ ਕੇ ਇਹਨਾਂ ਦੇ, ਇਹਦੇ ਮਗਰ।
ਉਦੋਂ ਤਾਂ ਬੜੇ ਕਰ ਚੰਗਾ ਤੂੰ।
ਬੂ ਤੇਰਾ ਪੁੱਤ ਮਾਰ।
ਕੀ ਮਾਰਤਾ ਪੁੱਤ? ਤੂੰ ਹੀ ਤਬਾਹ ਰੱਖਿਆ ਇਹਨੂੰ। ਮੇਰਾ ਪੁੱਤ ਕੁਛ ਕਰਦਾ ਨਹੀਂ, ਵਰਦਾ ਨਹੀਂ।
ਬੱਚੀ ਕੀ ਕਰੀ ਉਹਦੇ ਪਾਣੀ, ਤੂੰ ਚੁਗਲੀਆਂ ਕਰਨ ਵਗ ਜਾ ਕਰ ਚੰਗਾ ਲੋਕਾਂ ਦੇ।
ਚੁਗਲੀਆਂ ਕਾਹਨੂੰ ਕਰਦੀ ਆ?
ਹੋਰ ਇਹਨੇ ਮੂਤ ਮੂਤ ਕਿਵੇਂ ਢੇਰ ਲਾਇਆ?
ਫਿਰ ਕੀ ਹੋ ਗਿਆ ਜੇ ਮੂਤ ਮੂਤ ਢੇਰ ਲਾਤਾ? ਤੇਰਾ ਭਰਾ ਹੈ ਪੁੱਤ, ਤੂੰ ਤਾਂ ਸਿਆਣਾ ਬਣ ਜਾ ਤੇ ਨਾ ਮਗਰ ਲੱਗ ਤੂੰ।
ਕਾਹਨੂੰ
ਆਵੇਂਗੀ ਤੂੰ ਮੇਰੇ ਪੁੱਤ ਨੂੰ, ਤੂੰ ਨੀ ਇਹਨੂੰ ਰਹਿਣ ਦਿੰਦੀ।
ਮੈਂ ਨਹੀਂ ਬਾਰਾਂ ਕਾਲੀ, ਤੂੰ ਬਾਰਾਂ ਕਾਲੀਆਂ ਜੇ ਮੈਂ ਫੇਰ ਬਾਰਾਂ।
ਵੇ ਤੇਰਾ ਤਾਂ ਭਰਾ ਹੈ ਇਹ, ਤੂੰ ਤਾਂ ਸਿਆਣਾ ਬਣ ਜਾ, ਤੂੰ ਤਾਂ ਨਾ ਇਹਦੇ ਮਗਰ ਲੱਗ, ਘਰ ਪੱਟੂ ਹੀ ਇਹ ਆਪਣਾ।
ਇਹੋ ਜਿਹੇ ਭਰਾ ਤੋਂ ਕੀ ਕਰਾਉਣਾ ਜਿਹੜਾ ਡੱਕ ਕੇ ਮੂਤੀ ਜਾਵੇ ਇਹ।
ਕੋਈ ਨਹੀਂ, ਮੈਂ ਧੋ ਦੂੰਗੀ ਉੱਥੇ।
ਕਾ ਕਹਾਂ ਇਹੋ ਜਿਹੇ ਭਾਈ ਤੋਂ।
ਕੋਈ ਨਹੀਂ।
ਚੱਲ ਪੁੱਤ।
ਆਪਦੇ ਦੀ ਗੌਰ ਕਰਿਆ ਕਰ, ਸਾਰਾ ਦਿਨ ਤਾਂ ਬਾਹਰ ਲੋਕਾਂ ਦੀ ਚੁਗਲੀ ਕਰਦੀ ਰਹਿੰਦੀ ਆ।
ਕੋਈ ਨਹੀਂ, ਮੈਂ ਜਾਣੀ ਆ ਬਾਬੇ ਕੋਲੇ, ਕਰਦੀ ਆ ਤੇਰਾ ਵੀ ਇੰਤਜ਼ਾਮ।
ਹਾਂ, ਬਾਬੇ ਕੋਲੇ ਵਗ ਜਾ, ਬਾਬੇ ਤੇਰੇ ਭਰਨ ਕੇ ਝੋਲੀ, ਚੰਗਾ?
ਹਾਂ, ਕੋਈ ਨਹੀਂ, ਭਰ ਜਿੱਥੇ ਤੂੰ ਫਿਰਦੀ ਰਹੀ ਉੱਥੇ ਮੈਂ ਬਾਬੇ ਕੋਲੇ ਜਾਊਂਗੀ।
ਅਸੀਂ ਨੀ ਨਾ ਰਹਿੰਦੇ ਤਾਂ ਅੱਡ ਹੋਵਾਂਗੇ। ਤੂੰ ਕਿਹੜਾ ਜਾਂਦੀ ਬਾਬੇ ਕੋਲੇ?
ਚੱਲ ਪੁੱਤ। ਵੇ ਕਿਉਂ ਮਾਰਦਾ ਭਾਈ, ਤੇਰਾ ਭਰਾ ਹੈ ਇਹ।
ਓਏ ਮੈਂ ਕੁਝ ਨਹੀਂ ਹੈ।
ਖੜਾ ਹੋ ਜਾ, ਤੂੰ ਵੀ ਨਹੀਂ ਘੱਟ ਹੈ।
ਹੈਂ?
ਤੂੰ ਵੀ ਨਹੀਂ ਘੱਟ ਹੈਗਾ, ਖੜਾ ਹੋ ਜਾ।
ਹਾਂ।
ਇੱਥੋਂ ਉੱਠਿਆ ਹੀ ਨਹੀਂ ਜਾਂਦਾ।
ਖੋਡਾ ਫੜਾਈਦਾ।
ਕੁੰਡਾ ਮੈਂ ਤੈਨੂੰ ਕਿੱਥੋਂ ਫੜਾਵਾਂ? ਮਾਂ ਕਿਹੜਾ ਕਿੱਧਰ ਦੀ ਚੈਂਚਲ ਹੈ।
ਆ ਜਮਾ ਕਿਲਾਂਗੇ ਪਿੰਨੀਆਂ ਦੇ ਮੈਨੂੰ।
ਦੁਖੀ ਜਾਂਦੇ ਨੇ। ਚੱਲ ਖੜਾ ਹੋ, ਉੱਠ।
ਹਾਂ ਹੋਈ।
ਤੂੰ ਮੈਨੂੰ ਹੀ ਉੱਠ ਕੇ ਦਿਖਾ ਇਹਨਾਂ ਨੂੰ, ਇਹ ਕਹਿੰਦੇ ਨੇ ਡੱਕਿਆ ਰਹਿੰਦਾ ਰੋਜ਼।
ਅਰੇ।
ਐ।